ਡੀਐਸਪੀ ਸਾਹਿਬ, ਜਿਹੜੇ ਆ ਤੁਸੀਂ ਆ ਬਰਾਮਦਗੀ ਕੀਤੀ ਹੈ, ਸਾਰੀ ਕਹਾਣੀ ਕੀ ਹੈ?
ਸਮਾਲਸਰ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹ ਪਿਛਲੇ ਟਾਈਮ ਤੋਂ ਕਾਫੀ ਸ਼ਿਕਾਇਤ ਆ ਰਹੀ ਸੀ ਕਿ ਪਿੰਡਾਂ ਦੇ ਖੇਤਾਂ ਚੋਂ ਟਰਾਂਸਫਾਰਮਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਤੋ ਇਹ ਮੁਖਬਰੀ ਦੇ ਬੇਸ ਤੇ ਇੱਕ ਇਹ ਅਸੀਂ ਜਿਹੜਾ ਅੰਤਰ ਡਿਸਟ੍ਰਿਕਟ ਟਰਾਂਸਫਾਰਮਰ ਚੋਰੀ ਗਿਰੋਹ ਦਾ ਮੈਂਬਰ ਸੀ ਗੁਰਦੀਪ ਸਿੰਘ, ਜਿਹੜਾ ਗੁਰੂਸਰ ਮਾੜੀ ਦਾ ਰਹਿਣ ਵਾਲਾ, ਇਹ ਕਾਬੂ ਕੀਤਾ ਹੈ। ਇਹਦੀ ਨਿਸ਼ਾਨਦੇਹੀ ਤੇ ਬੁਰਜ ਲੱਧਾ ਦੇ ਵਿੱਚ ਇੱਕ ਸਿਕੰਦਰ ਸਿੰਘ ਦੇ ਘਰੋਂ ਸਾਨੂੰ ਤਕਰੀਬਨ 2.25 ਕੁਇੰਟਲ ਤਾਂਬਾ ਜਿਹੜਾ ਟਰਾਂਸਫਾਰਮਰ ਚੋਰੀ ਹੋਇਆ ਸੀ, ਉਹ ਤਾਂਬੇ ਅਤੇ ਹੋਰ ਕੇਬਲਾਂ, ਪਾਨੇ ਵਗੈਰਾ ਤੇ ਦੋ ਆਲਟੋ ਕਾਰਾਂ ਜਿਹੜੀਆਂ ਵਾਰਦਾਤਾਂ 'ਚ ਵਰਤਦੇ ਸੀ ਇਹ, ਤੇ ਪੰਜ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਨੇ। ਤੇ ਇਹ ਬੰਦੇ ਦਾ ਅੱਜ ਰਿਮਾਂਡ ਲਿਆ ਜਾਏਗਾ। ਰਿਮਾਂਡ ਤੇ ਹੋਰ ਪੁੱਛਗਿੱਛ ਕਰਾਂਗੇ ਅਸੀਂ। ਤੇ ਇਹ ਤੋਂ ਬਾਕੀ ਮੈਂਬਰਾਂ ਦੇ ਹਜੇ ਮੈਂ ਨਾਂ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਸਾਨੂੰ ਚਾਰ ਮੈਂਬਰ ਅਸੀਂ ਸ਼ਨਾਖਤ ਕਰ ਲਈ ਹੈ ਜਿਹੜੇ ਹੋਰ ਹੈਗੇ ਨੇ, ਤੇ ਉਹਨਾਂ ਨੂੰ ਜਲਦੀ ਕਾਬੂ ਕੀਤਾ ਜਾਏਗਾ। ਇਹਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕਰਕੇ ਜਿੱਥੇ ਵੇਚਦੇ ਸੀਗੇ ਪਹਿਲਾਂ ਵਾਲਾ ਤਾਂਬਾ, ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਜੋ ਇਹ ਤਾਂਬਾ ਪਿਆ ਹੈਗਾ, ਇਹ ਤਕਰੀਬਨ ਪਿਛਲੇ ਹਫਤੇ ਦੌਰਾਨ ਇਹਨਾਂ ਨੇ 25 ਕੁ ਵਾਰਦਾਤਾਂ ਜਿਹੜੀਆਂ ਕੀਤੀਆਂ ਸੀ, ਉਹਨਾਂ ਦਾ ਤਾਂਬਾ ਹੈ ਤੇ ਇਹਨਾਂ ਦੀ ਮਾਰ ਕਾਫੀ ਦੂਰ ਤੱਕ ਸੀਗੀ। ਮੰਨ ਲਓ ਤੁਸੀਂ ਬਾਦਲ ਰੋਡ ਜਿਹੜੀ ਹੈਗੀ ਆ, ਉੱਥੋਂ ਤੱਕ ਵੀ ਇਹ ਕਾਲ ਝਰਾਣੀ, ਘੁੱਦਾ, ਝੁੰਬੇ, ਉਹ ਪਿੰਡਾਂ 'ਚ ਵੀ ਇਹ ਵਾਰਦਾਤਾਂ ਕਰਦੇ ਰਹੇ ਨੇ। ਤੇ ਕੁਝ ਵਾਰਦਾਤਾਂ ਆਪਣੇ ਨੇੜੇ ਜੈਤੋ ਸਬ ਡਿਵੀਜ਼ਨ ਦੇ ਵਿੱਚ ਨੇ, ਕੁਝ ਹੈਗੀਆਂ ਨੇ ਜਿਹੜੀਆਂ ਵਾਰਦਾਤਾਂ ਆਪਣੇ ਮੋਗਾ ਡਿਸਟ੍ਰਿਕਟ ਦੇ ਇਹਨਾਂ ਪਿੰਡਾਂ ਸੁਖਾਨੰਦ ਵਗੈਰਾ 'ਚ ਹੈਗੀਆਂ।
ਕਿਹੜੀਆਂ ਧਾਰਾਵਾਂ ਦਾ ਪਰਚਾ ਬਣਿਆ?
ਇਹ 303 BNS ਤੇ 317 BNS, ਜਿਹੜੀ ਕਿ ਪਹਿਲਾਂ ਵਾਲੇ IPC ਦੇ ਬਰਾਬਰ 379, 411 ਦੇ ਬਰਾਬਰ।